ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਨਾਈਟ ਸੂਟ ਦੀ ਕਲੈਕਸ਼ਨ। ਬਹੁਤ ਪਿਆਰੀ ਕਲੈਕਸ਼ਨ ਹੋਏਗੀ। ਚਲੋ ਦੇਖਦੇ ਹਾਂ ਇਹਨਾਂ ਨੂੰ। ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਆਪਣੇ ਸਟੋਰੀ ਤੇ ਲਗਾਉਣਗੇ ਤੇ ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ ਕਰਨਗੇ ਉਹਨਾਂ ਨੂੰ ਮਿਲੇਗਾ ਇਸ ਮਹੀਨੇ ਦੇ ਲਾਸਟ ਤੇ ਇੱਕ ਸੂਟ ਦਾ ਗਿਫਟ। ਔਰ ਇੱਕ ਸੂਟ ਦਾ ਗਿਫਟ ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਅਦਰਵਾਈਜ਼ ਕਮੈਂਟ ਹੋਣੇ ਚਾਹੀਦੇ ਨੇ, ਅਗਰ ਨਹੀਂ ਹੋਣਗੇ ਤੇ ਗਿਫਟ ਨਹੀਂ ਮਿਲੇਗਾ। ਠੀਕ ਹੈ ਜੀ। ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ, ਸਵੇਰੇ ਦਸ ਵਜੇ ਹੋਏਗੀ। ਦਸ ਤੋਂ ਸਾਢੇ ਦਸ ਵਜੇ ਦੇ ਵਿੱਚ ਵੀਡੀਓ ਆ ਜਾਏਗੀ। ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਐਡਰੈਸ ਸਾਡਾ ਹੋਏਗਾ ਅੱਡਾ ਅਮੋਨੰਗਲ, ਬਟਾਲਾ ਰੋਡ, ਜ਼ਿਲ੍ਹਾ ਗੁਰਦਾਸਪੁਰ। ਇਹ ਜਲੰਧਰ ਤੋਂ ਬਟਾਲਾ ਰੋਡ ਆ, ਉਹਦੇ ਉੱਤੇ ਅੱਡਾ ਆਉਂਦਾ ਹੈ ਅਮੋਨੰਗਲ, ਉੱਥੇ ਆਪਣੀ ਸ਼ਾਪ ਆ। ਠੀਕ ਹੈ ਜੀ। ਤੇ ਅੱਜ ਦੀ ਕਲੈਕਸ਼ਨ ਹੈਗੀ ਹੈ ਨਾਈਟ ਸੂਟ ਦੀ। ਨਾਈਟ ਸੂਟ ਜਿਹੜੇ ਕਿ ਸ਼ਾਰਟ ਦੇ ਸ਼ਾਰਟ ਵਾਲੇ, ਉਹਨਾਂ ਦੀ ਕਲੈਕਸ਼ਨ। ਤੇ ਚਲੋ ਦੇਖਦੇ ਹਾਂ। ਪਹਿਲਾ ਸੂਟ ਆਏਗਾ ਜੀ ਪਿਓਰ ਕਾਟਨ ਚ। ਪਿਓਰ ਕਾਟਨ ਦਾ ਸੂਟ ਹੋਏਗਾ ਡੀ ਲਾਈਨ ਦਾ। ਲਓ ਜੀ, ਠੀਕ ਹੈ। ਐਮ ਸਾਈਜ਼ ਹੈ, ਇੱਕੋ ਹੀ ਪੀਸ ਇਹਦੇ ਵਿੱਚ ਅਵੇਲੇਬਲ ਆ, ਸਿੰਗਲ ਪੀਸ ਅਵੇਲੇਬਲ ਆ ਔਰ ਪਿਓਰ ਕਾਟਨ ਦਾ ਸੂਟ ਆ। ਠੀਕ ਹੈ। ਹਲੋ ਜੀ, ਐਮ ਸਾਈਜ਼ ਆਏਗਾ, ਸ਼ਰਟ ਵਾਲਾ ਸੂਟ, ਬਟਨ ਵਾਲਾ ਸੂਟ। ਹਲੋ ਜੀ, ਬਹੁਤ ਪਿਆਰੀ ਕਲੈਕਸ਼ਨ ਹੈ। ਠੀਕ ਹੈ ਜੀ। ਹਲੋ, ਸਿੰਗਲ ਪੀਸ ਅਵੇਲੇਬਲ। ਠੀਕ ਹੈ। ਐਮ ਸਾਈਜ਼, ਇਹ ਮਤਲਬ ਤੁਸੀਂ ਲਾ ਲਓ ਸਤਾਰਾਂ ਅਠਾਰਾਂ ਬ੍ਰੈਸਟ ਵਾਲਿਆਂ ਨੂੰ ਆ ਜਾਏਗਾ। ਸਤਾਰਾਂ ਅਠਾਰਾਂ, ਹਾਂ, ਇੰਨੇ ਵਾਲਿਆਂ ਨੂੰ ਆ ਜਾਏਗਾ। ਸ਼ਾਰਟ ਹੋਏਗਾ, ਲੌਂਗ ਨਹੀਂ ਹੋਣਗੇ। ਠੀਕ ਹੈ। ਇੱਥੋਂ ਹਿੱਪ ਤੱਕ ਹੀ ਹੋਏਗਾ। ਤੇ ਤੁਸੀਂ ਜਦੋਂ ਰੈਡੀਮੇਡ ਚੂਜ਼ ਕਰਦੇ ਹੋ ਕੋਈ ਵੀ ਕੱਪੜਾ, ਠੀਕ ਹੈ, ਤੇ ਥੋੜਾ ਜਿਹਾ ਆਪਣਾ ਸਾਈਜ਼ ਦਾ ਪ੍ਰੋਪਰ ਦੇਖਿਆ ਕਰੋ, ਕਿਉਂਕਿ ਸਾਈਜ਼ ਕਈ ਵਾਰੀ ਇਸ ਤਰ੍ਹਾਂ ਹੁੰਦਾ, ਜਿੱਦਾਂ ਮੈਂ ਪਿਛਲੀ ਵਾਰੀ ਨਾਈਟ ਸੂਟ ਭੇਜੇ ਸੀਗੇ, ਉਹ ਇੱਕ ਦੋ ਭੈਣ ਭਰਾਵਾਂ ਨੂੰ ਟਾਈਟ ਆਏ ਹਨਾ। ਅਜੇ ਕਿ ਮੈਂ ਉਹਨਾਂ ਨੂੰ ਕਿਹਾ ਸੀਗਾ ਇੱਕ ਨੰਬਰ ਤੁਸੀਂ ਵੱਡਾ ਹੀ ਲਓ, ਪਰ ਉਹ ਕਹਿੰਦੇ ਨਹੀਂ, ਸਾਨੂੰ ਇਹੀ ਸਾਈਜ਼ ਆਉਂਦਾ। ਥੋੜਾ ਜਿਹਾ ਕਨਫਰਮ ਕਰਕੇ ਜਾਂ ਮਿਣਤੀ ਲੈ ਕੇ ਤੁਸੀਂ ਦੱਸ ਸਕਦੇ ਜੇ, ਕਿਉਂਕਿ ਬਾਅਦ ਵਿੱਚ ਰਿਟਰਨ ਕਰਨ ਦੀ ਮੈਨੂੰ ਤੇ ਕੋਈ ਇੰਨੀ ਮੁਸ਼ਕਲ ਨਹੀਂ ਆਉਂਦੀ, ਤੁਹਾਨੂੰ ਮੁਸ਼ਕਲ ਆਉਂਦੀ ਫਿਰ ਜਦੋਂ ਰਿਟਰਨ ਕਰਨਾ ਪੈਂਦਾ। ਅਦਰਵਾਈਜ਼ ਕੋਈ ਐਸੀ ਪ੍ਰੋਬਲਮ ਹੈ ਨਹੀਂ ਆ। ਫਿਰ ਸ਼ਿਪਿੰਗ ਦੇ ਪੈਸੇ ਕੱਟਦੇ ਨੇ ਹਨਾ। ਤੇ ਇਸ ਕਰਕੇ ਤੁਸੀਂ ਥੋੜਾ ਜਿਹਾ ਕਨਫਰਮ ਕਰ ਲਿਆ ਕਰੋ ਕਿ ਇਹਦੀ ਫਿਟਿੰਗ ਕਿੰਨੀ ਆ, ਜਾਂ ਇੱਕ ਨੰਬਰ ਥੋੜਾ ਵੱਡਾ ਲੈ ਲਿਆ ਕਰੋ। ਲੂਜ਼ ਆਏ ਦਾ ਤੇ ਕੋਈ ਹੱਲ ਹੁੰਦਾ, ਟਾਈਟ ਆਏ ਦਾ ਕੋਈ ਹੱਲ ਨਹੀਂ ਹੈ। ਓਕੇ। ਐਮ ਸਾਈਜ਼, ਪ੍ਰਾਈਸ ਰਹੇਗਾ ਸੱਤ ਸੌ ਪੰਜਾਹ ਰੁਪਏ, ਪਿਓਰ ਕਾਟਨ ਦਾ ਸਟੱਫ। ਸੱਤ ਸੌ ਪੰਜਾਹ ਰੁਪਏ ਇਹਦਾ ਪ੍ਰਾਈਸ ਰਹੇਗਾ। ਠੀਕ ਹੈ। ਅੱਜ ਮੈਂ ਤੁਹਾਨੂੰ ਸਾਰੇ ਪੀਸ ਦਿਖਾਵਾਂਗੀ, ਉਹਨਾਂ ਦੇ ਵਿੱਚ ਜਿੰਨੇ ਸਾਈਜ਼ ਹੋਣਗੇ ਉਹ ਦਿਖਾਵਾਂਗੀ। ਤੇ ਹੈਲੋ ਜੀ, ਨੈਕਸਟ ਹੈਗਾ ਜੀ ਇਹ ਵਾਲਾ ਪੀਸ। ਡਿਜ਼ਾਈਨਿੰਗ ਬਹੁਤ ਪਿਆਰੀ। ਇਹ ਲਾਈਕਰਾ ਕਾਟਨ ਚ ਆ ਗਿਆ, ਜਿਹੜਾ ਕਿ ਸਟ੍ਰੈਚੇਬਲ ਆ। ਓਕੇ, ਠੀਕ ਹੈ। ਬਟ ਸਟ੍ਰੈਚੇਬਲ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਐਕਸਲ ਵਾਲਿਆਂ ਨੂੰ ਡਬਲ ਐਕਸਲ ਆ ਜਾਏਗਾ, ਕਿਉਂਕਿ ਇਹਦੀ ਬਟਨ ਟੇਪ ਲੱਗੀ ਹੈ ਅੱਗੇ, ਫਿਰ ਉਹ ਸਟ੍ਰੈਚ ਕਰਕੇ ਇਵੇਂ ਹੋ ਜਾਂਦੀ ਆ। ਓਕੇ। ਮੈਨੂੰ ਇਹਦਾ ਡਬਲ ਐਕਸਲ ਵਧੀਆ ਫਿਟਿੰਗ ਆਉਂਦੀ ਹੈ ਇਹਦੀ ਡਬਲ ਐਕਸਲ ਦੀ। ਤੁਸੀਂ ਉਸ ਹਿਸਾਬ ਨਾਲ ਆਈਡੀਆ ਲਗਾ ਸਕਦੇ ਹੋ। ਅਗਰ ਤੁਸੀਂ ਮੇਰੇ ਤੋਂ ਪਤਲੇ, ਮੇਰੀ ਵੀਹ ਬ੍ਰੈਸਟ ਆ ਇੱਥੋਂ, ਤੇ ਮੈਨੂੰ ਡਬਲ ਐਕਸਲ ਸਾਈਜ਼ ਆਰਾਮ ਨਾਲ ਆ ਜਾਂਦਾ। ਠੀਕ ਹੈ। ਹਲੋ ਜੀ, ਇਹ ਹੈਗਾ ਐਲ ਸਾਈਜ਼, ਠੀਕ ਹੈ। ਮੇਰੇ ਤੋਂ ਦੋ ਨੰਬਰ ਛੋਟੇ ਨੂੰ ਆਊਗਾ। ਚਲੋ ਜੀ, ਐਲ ਸਾਈਜ਼, ਬਟ ਕੰਫਰਟੇਬਲ ਬਹੁਤ ਹੈ, ਗਰਮੀ ਬਿਲਕੁਲ ਨਹੀਂ ਲਾਉਂਦੇ। ਹੈਲੋ ਜੀ, ਇਹ ਆ ਗਿਆ ਜੀ ਇਹਦਾ lower. Okay, L size available, ਠੀਕ ਹੈ। ਬਹੁਤ ਸੋਹਣਾ ਖੁੱਲਾ ਡੁੱਲਾ ਆਏਗਾ। ਓਕੇ ਜੀ, ਲਾਈਕਰਾ ਕਾਟਨ ਦੇ ਵਿੱਚ, ਯਾਨੀ ਕਿ ਸਟ੍ਰੈਚੇਬਲ ਔਰ ਲਾਈਟ weight। Hello ਜੀ, ਕਲਰ ਡਿਜ਼ਾਈਨ ਤੁਸੀਂ ਦੇਖ ਲਿਆ। ਇਹਨਾਂ ਦਾ ਪ੍ਰਾਈਸ ਤੁਹਾਨੂੰ ਪਤਾ ਹੀ ਹੈ ਕਿੰਨਾ ਹੈ। ਇਹ ਪੰਜ ਸੌ ਰੁਪਏ 'ਚ ਤੁਹਾਡੇ ਘਰ ਪਹੁੰਚ ਜਾਏਗਾ, ਠੀਕ ਹੈ ਜੀ। ਸਿਰਫ ਤੇ ਸਿਰਫ ਪੰਜ ਸੌ ਰੁਪਏ 'ਚ ਪਹੁੰਚ ਜਾਏਗਾ ਤੁਹਾਡੇ ਘਰ, ਠੀਕ ਹੈ। ਔਰ ਇਹ ਕੱਪੜਾ ਦੋ ਤਿੰਨ ਸਾਲ ਆਰਾਮ ਨਾਲ ਚੱਲਦਾ ਹੈ, ਕੋਈ ਖਰਾਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਬੜਾ ਵਧੀਆ ਰਹਿੰਦਾ। ਮੈਂ ਖੁਦ ਸੂਟ ਲਿਆ ਹੋਇਆ, ਸ਼ਾਇਦ ਤੁਸੀਂ ਮੇਰੇ ਵੀਡੀਓ 'ਚ ਦੇਖਿਆ ਹੈਗਾ। ਮੈਂ ਇਸ ਤੋਂ ਪਹਿਲਾਂ ਵੀ ਇਹਦੇ ਨਾਲ ਦੇ ਸੂਟ ਵੇਅਰ ਕਰਦੀ ਹਾਂ, ਮੈਨੂੰ ਕੰਫਰਟ ਰਹਿੰਦਾ ਹੈ। ਹਰੇਕ ਦੀ ਆਪੋ ਆਪਣੀ ਚੋਇਸ ਹੁੰਦੀ ਹੈ, ਮੈਨੂੰ ਤਾਂ ਬਹੁਤ ਵਧੀਆ ਕੰਫਰਟ ਲੱਗਦਾ ਹੈ। ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ ਇਹਨਾਂ ਸਾਰੇ ਸੂਟਾਂ ਦੀ। ਤੇ ਚਲੋ, ਇਹ ਐਲ ਸਾਈਜ਼ ਆ। ਇਸ ਪ੍ਰਿੰਟ ਦੇ ਵਿੱਚ ਸਿੰਗਲ ਪੀਸ ਅਵੇਲੇਬਲ ਆ, ਐਲ ਸਾਈਜ਼। ਅਗਲਾ ਪੀਸ ਜਿਹੜਾ ਹੈਗਾ ਆਪਣੇ ਕੋਲ ਅਵੇਲੇਬਲ, ਇਹ ਆ ਗਿਆ X L size, single piece available, single piece available, X L size, ਠੀਕ ਹੈ। ਐਕਸਲ ਵੀ ਮੈਨੂੰ ਆ ਜਾਂਦਾ ਹੈ, ਬਟ ਐਕਸਲ ਥੋੜਾ ਇਦਾਂ ਖਿੱਚਿਆ ਥੋੜਾ, ਹਨਾ, ਉਹ ਇਹ ਚੀਜ਼ ਚੰਗੀ ਨਹੀਂ। ਤੁਸੀਂ ਇਹਨੂੰ ਕਵਰ ਵੀ ਕਰ ਸਕਦੇ ਹੋ, ਇਹਨੂੰ ਮਸ਼ੀਨ ਦੇ ਨਾਲ ਸਿਲਾਈ ਲਗਾ ਸਕਦੇ ਹੋ ਅਗਰ ਤੁਸੀਂ, ਹਨਾ, ਅਗਰ ਨਹੀਂ ਲਾਈਕ ਕਰਦੇ ਨਾ, ਤੁਸੀਂ ਇਹਨੂੰ ਲਾਈ ਮਤਲਬ ਸਿਲਾਈ ਲਗਾ ਸਕਦੇ ਹੋ, ਕਿਸੇ ਤਰੀਕੇ ਨਾਲ ਇਹਨੂੰ ਅਟੈਚ ਕਰ ਸਕਦੇ ਹੋ, ਸੂਈ ਦੇ ਨਾਲ ਕਰ ਸਕਦੇ ਹੋ, ਸੂਈ ਧਾਗੇ ਦੇ ਨਾਲ, ਫਿਰ ਥੋੜਾ ਕੰਫਰਟ ਰਹਿੰਦਾ ਹੈ। ਲਓ, ਇਹ ਆਏਗਾ ਇਹਦੇ ਨਾਲ ਲੋਅਰ, ਇੰਨਾ ਖੁੱਲਾ ਡੁੱਲਾ। ਲੋਅਰ ਤੇ ਕੋਈ ਪ੍ਰੋਬਲਮ ਨਹੀਂ, ਡਬਲ ਐਕਸਲ ਵਾਲੇ ਨੂੰ ਵੀ ਆ ਜਾਏਗਾ ਕਿਉਂਕਿ ਸਟ੍ਰੈਚੇਬਲ ਹੈਗਾ, ਬਟ ਥੋੜਾ ਨਾਲ ਨਾਲ ਲੱਗਿਆ ਬੁਰਾ ਲੱਗਦਾ ਹੈ ਨਾ, ਇਸ ਕਰਕੇ ਆਪਣਾ ਸਾਈਜ਼ ਚੁਣ ਕੇ ਤੁਸੀਂ ਲਓ, ਠੀਕ ਹੈ। ਇਹ ਵਾਲਾ ਆ ਗਿਆ ਐਕਸਲ ਸਾਈਜ਼, ਪੰਜ ਸੌ ਰੁਪਏ ਪ੍ਰਾਈਸ। ਨੈਕਸਟ ਤੁਹਾਨੂੰ ਦਿਖਾਉਣੀ ਹੈ ਮੈਂ, ਡਿਜ਼ਾਈਨ ਬਹੁਤ ਪਿਆਰਾ ਹੈ। ਹਲੋ, ਠੀਕ ਹੈ, ਇਹ ਵਾਲਾ ਡਿਜ਼ਾਈਨ ਆ ਗਿਆ, ਬਹੁਤ ਪਿਆਰਾ ਜਿਹਾ ਡਿਜ਼ਾਈਨ ਆ, ਡਬਲ ਐਕਸਲ ਸਾਈਜ਼ ਆ। ਓਕੇ, ਡਬਲ ਐਕਸਲ ਸਾਈਜ਼ ਆ, ਮੇਰੇ ਵਾਲਾ ਸਾਈਜ਼ ਆ। ਹਲੋ, ਇਹ ਆਏਗਾ ਇਹਦਾ ਲੋਅਰ, ਖੁੱਲਾ ਡੁੱਲਾ ਲੋਅਰ ਆਏਗਾ, ਫੁੱਲ ਸਟ੍ਰੈਚ, ਠੀਕ ਹੈ, ਡਬਲ ਐਕਸਲ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਸਾਈਜ਼ ਮਿਲ ਜਾਣਗੇ, ਐਲ ਮਿਲ ਜਾਏਗਾ, ਐਕਸਲ ਮਿਲ ਜਾਏਗਾ ਤੇ ਡਬਲ ਐਕਸਲ ਮਿਲ ਜਾਏਗਾ। ਤਿੰਨੋਂ ਸਾਈਜ਼ ਮਿਲ ਜਾਣਗੇ, ਪ੍ਰਾਈਸ ਪੰਜ ਸੌ ਰੁਪਇਆ ਰਹੇਗਾ। ਇਹ ਡਿਜ਼ਾਈਨ ਦੇ ਤੁਹਾਨੂੰ ਤਿੰਨੋਂ ਸਾਈਜ਼ ਮਿਲ ਜਾਣਗੇ। ਨੈਕਸਟ ਆ ਗਿਆ ਜੀ ਇਹ ਵਾਲਾ, ਇਹਦਾ ਵੀ ਸਿੰਗਲ ਹੀ ਪੀਸ ਆ। ਲਓ ਜੀ, ਇਹ ਡਿਜ਼ਾਈਨ ਆਏ ਸੀਗੇ ਪਰ ਆਪਾਂ ਇਹਨਾਂ ਦੀ ਵੀਡੀਓ ਨਹੀਂ ਬਣਾ ਪਾਏ ਤੇ ਇਦਾਂ ਹੀ ਇਹ ਨਿਕਲ ਗਿਆ। ਲੋ ਜੀ, ਐਲ ਸਾਈਜ਼ ਅਵੇਲੇਬਲ ਆ, ਠੀਕ ਹੈ। ਬਹੁਤ ਪਿਆਰਾ ਡਿਜ਼ਾਈਨ ਆ, ਲਾਈਕਰਾ ਕਾਟਨ ਦਾ ਸਟੱਫ ਹੈ। ਮਲਾਈ ਕਾਟਨ ਵੀ ਕਈ ਇਹਨੂੰ ਕਹਿ ਦਿੰਦੇ, ਪਰ ਮਲਾਈ ਦੇ ਵਿੱਚ ਇੱਕ ਕੱਪੜਾ ਆਉਂਦਾ ਬਿਲਕੁਲ ਪਤਲਾ ਜਿਹਾ, ਜਿਹੜਾ ਨਾਲ ਹੀ ਚਿਪਕਦਾ ਜਾਂਦਾ। ਇਹ ਉਹ ਵਾਲਾ ਕੱਪੜਾ ਨਹੀਂ ਹੈ, ਇਹ ਗਫ ਚ ਆਏਗਾ, ਥੋੜਾ ਵਿਜ਼ੀਬਲ ਨਹੀਂ ਹੋਏਗਾ, ਬਹੁਤ ਵਧੀਆ ਰਹੇਗਾ। ਹਲੋ ਜੀ, ਤੇ ਨਾਲ ਦੀ ਨਾਲ ਮੈਂ ਤੁਹਾਨੂੰ ਦੱਸਦਾ ਸ਼ਾਰਟ ਹੈਗਾ ਇਹ। ਤੁਸੀਂ ਇਹ ਜਿਹੜੀ ਇਹ ਚੀਜ਼ ਆ, ਇਹਨੂੰ ਸਿਲਾਈ ਲਗਾ ਸਕਦੇ ਹੋ ਜਾਂ ਜਿਵੇਂ ਵੀ ਤੁਹਾਨੂੰ ਲੱਗੇ ਤੁਸੀਂ ਕਰ ਸਕਦੇ ਹੋ। ਹਲੋ ਜੀ, ਓਨਲੀ ਐਲ ਸਾਈਜ਼ ਇਹ ਵਾਲੇ ਸਾਈਜ਼ ਦੇ ਵਿੱਚ, ਇਹ ਵਾਲੇ ਪ੍ਰਿੰਟ ਦੇ ਵਿੱਚ, ਠੀਕ ਹੈ। ਵੀਡੀਓ ਨੂੰ ਧਿਆਨ ਨਾਲ ਦੇਖਣਾ, ਆਪਣਾ ਸਾਈਜ਼ ਚੁਣਨਾ ਹੈ, ਫਿਰ ਤੁਸੀਂ ਨਾ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਹੋਏਗੀ ਸਾਈਜ਼ ਚੁਣਨ ਦੇ ਵਿੱਚ। ਮੈਂ ਤੁਹਾਨੂੰ ਕਨਫਰਮ ਕਰਾ ਸਕਦੀ ਹਾਂ ਜਿਵੇਂ ਤੁਸੀਂ ਕਹੋਗੇ ਉਵੇਂ ਹੀ, ਠੀਕ ਹੈ। ਹਲੋ ਜੀ, L size, only L size. Hello ਜੀ, ਮੈਂ ਲਿਆ ਸੀਗਾ ਇਹ ਵਾਲਾ ਪੀਸ। ਇਹਦੇ ਵਿੱਚ ਮੈਂ ਦੁਬਾਰਾ ਇਹਦੇ ਵਿੱਚ ਮੈਂ ਸੈੱਟ ਵੀ ਜ਼ਿਆਦਾ ਮੰਗਾਏ ਸੀਗੇ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਮੰਗਿਆ ਹੋਇਆ ਸੀ। ਇਹਦੇ ਵਿੱਚ ਦੁਬਾਰਾ ਤੋਂ ਵੀ ਸਾਰੇ ਡਿਜ਼ਾਈਨ ਤਕਰੀਬਨ ਸਾਰੇ ਸਾਈਜ਼ ਨਿਕਲ ਗਏ ਹੋਏ ਨੇ ਔਰ ਇਸ ਟਾਈਮ ਇਹਦੇ ਵਿੱਚ ਐਕਸਲ ਸਾਈਜ਼ ਔਰ ਦੋਨੋਂ ਹੀ ਐਕਸਲ ਸਾਈਜ਼ ਅਵੇਲੇਬਲ ਨੇ, ਠੀਕ ਹੈ। ਹੈਲੋ, ਮੈਂ ਇਹ ਵਾਲਾ ਡਿਜ਼ਾਈਨ ਰੱਖਿਆ ਹੋਇਆ, ਬਹੁਤ ਪਿਆਰਾ ਲੱਗਦਾ ਹੈ ਡਿਜ਼ਾਈਨ। ਹੈਲੋ ਜੀ, ਠੀਕ ਹੈ। ਐਕਸਲ ਸਾਈਜ਼ ਅਵੇਲੇਬਲ ਨੇ ਦੋ ਪੀਸ, ਜਿਹੜਾ ਚਾਹੇ ਉਹ ਲੈ ਸਕਦਾ। ਐਕਸਲ ਸਾਈਜ਼ ਹੀ ਮਿਲਣਗੇ ਦੋਨੋਂ, ਠੀਕ ਹੈ। ਬਾਕੀ ਤੁਸੀਂ ਪ੍ਰਿੰਟ ਵਗੈਰਾ, ਲੇਪਰਡ ਪ੍ਰਿੰਟ ਹੈ, ਦੇਖ ਸਕਦੇ ਜੇ। ਮੈਂ ਵੇਅਰ ਵੀ ਕੀਤਾ ਹੋਇਆ ਇੱਕ ਵੀਡੀਓ ਦੇ ਵਿੱਚ, ਤੇ ਤੁਸੀਂ ਥੋੜਾ ਪਿਛਲੀਆਂ ਵੀਡੀਓ ਚੈੱਕ ਕਰੋਗੇ ਤੇ ਤੁਹਾਨੂੰ ਮਿਲ ਜਾਏਗਾ। ਪੰਜ ਸੌ ਰੁਪਏ ਪ੍ਰਾਈਸ ਆਏਗਾ। ਨੈਕਸਟ ਡਿਜ਼ਾਈਨਿੰਗ ਆ ਗਈ, ਇਹ ਵੀ ਤੁਹਾਨੂੰ ਮਿਲੇਗਾ ਇਹਦੇ ਵਿੱਚ ਐਲ ਤੇ ਐਕਸਲ ਸਾਈਜ਼। ਹਲੋ ਜੀ, ਐਕਸਲ ਸਾਈਜ਼, ਓਕੇ। ਹਲੋ, ਡਿਜ਼ਾਈਨ ਬਹੁਤ ਪਿਆਰਾ, ਬਾਬਾ ਪੀਚ ਜਿਹਾ ਕਲਰ ਆ ਗਿਆ, ਬਲੈਕ ਆਊਟਲਾਈਨਿੰਗ ਹੋਈ ਆ, ਪਾਈਪਿੰਗ ਕਹਿ ਦਿੰਦੇ ਆਪਾਂ ਉਹ ਵਾਲੀ, ਠੀਕ ਹੈ। ਇਹ ਵਾਲਾ ਇਹਦਾ ਆਏਗਾ ਪਲਾ ਪਜਾਮਾ, ਪਲਾਜ਼ੋ ਪਜਾਮਾ, ਠੀਕ ਹੈ। ਪਾਕਟ ਵੀ ਲੱਗੀ ਹੋਈ ਆ, ਠੀਕ ਹੈ। ਇਹਦੇ ਨਾ ਪਾਕਟ ਵੀ ਲੱਗੀ ਹੋਈ ਆ ਦੋਨੋਂ ਸਾਈਡ ਹੀ। ਤੁਸੀਂ ਉਲਟਾ ਸਿੱਧਾ ਕੁਛ ਨਹੀਂ, ਜਿੱਧਰੋਂ ਮਰਜ਼ੀ ਪਾਓਗੇ ਪਾਕਟ ਆਰਾਮ ਨਾਲ ਖੁੱਲ ਜਾਏਗੀ। ਓਕੇ ਜੀ, ਤੇ ਪ੍ਰਾਈਸ ਉਹੀ ਪੰਜ ਸੌ ਰੁਪਏ ਆਏਗਾ। ਇਹਦੇ ਵਿੱਚ ਦੋ ਸਾਈਜ਼ ਅਵੇਲੇਬਲ ਨੇ, ਐਕਸਲ ਤੇ ਐਲ। ਤੀਸਰਾ ਡਿਜ਼ਾਈਨ ਜਿਹੜਾ ਮੇਰੇ ਕੋਲ ਅਵੇਲੇਬਲ ਹੈ, ਤੀਸਰਾ, ਮੈਂ ਹਮੇਸ਼ਾ ਤੀਸਰਾ ਹੀ ਕਹਿ ਦਿੰਦੀ, ਪਤਾ ਨਹੀਂ ਮੈਨੂੰ ਕੀ ਆਦਤ ਪਈ ਹੈ। ਮੇਰਾ ਪੰਜਵਾਂ ਛੇਵਾਂ ਡਿਜ਼ਾਈਨ ਹੈ ਪਰ ਮੈਂ ਕਹਿੰਦੀ ਤੀਸਰਾ ਹੀ ਹੈ। ਸੌਰੀ, ਥੋੜਾ ਜਿਹਾ ਮੇਰਾ ਮਾਈਂਡ ਵੀ ਇਦਾਂ ਬਸ ਬਿਮਾਰ ਹੋਣ ਦਾ ਕਰਕੇ ਨਾ ਥੋੜਾ ਬਸ ਧਿਆਨ ਨਹੀਂ, ਪੂਰਾ ਧਿਆਨ ਨਹੀਂ ਦਿੱਤਾ ਜਾਂਦਾ ਹਨਾ ਕੰਮ ਤੇ, ਇੱਧਰ ਮਾਈਂਡ ਇੱਧਰ ਰਹਿੰਦਾ, ਜ਼ੁਕਾਮ, ਕੋਲਡ, ਕਫ। ਹੈਲੋ ਜੀ, ਠੀਕ ਹੈ। ਪਰ ਤੁਸੀਂ ਬਹੁਤ ਸਮਝਦਾਰ ਹੋ, ਪਿਆਰ ਕਰਦੇ ਹੋ ਮੈਨੂੰ, ਬਹੁਤ ਵਧੀਆ ਕਮੈਂਟ ਕਰਦੇ ਹੋ, thank you, ਧੰਨਵਾਦ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨ, ਠੀਕ ਹੈ।
ਕਿ ਤੁਹਾਨੂੰ ਸਾਡੀ ਵੈਰਾਈਟੀ ਕਿਵੇਂ ਦੀ ਲੱਗਦੀ ਹੈ, ਰੇਟ ਕਿਵੇਂ ਦੇ ਲੱਗਦੇ ਆ। ਆਪਣੇ ਸੁਜੈਸ਼ਨ ਦੇ ਸਕਦੇ ਹੋ। ਅਗਰ ਤੁਸੀਂ ਨਹੀਂ ਵੀ ਸੂਟ ਲੈਣੇ, ਤਾਂ ਵੀ ਤੁਸੀਂ ਸੁਜੈਸ਼ਨ ਦੇ ਸਕਦੇ ਹੋ। ਹਲੋ ਜੀ, ਅਗਲਾ ਡਿਜ਼ਾਈਨ ਆ ਗਿਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨੋਂ ਸਾਈਜ਼ ਮਿਲ ਜਾਣਗੇ, ਐਲ, ਐਕਸਲ ਤੇ ਡਬਲ ਐਕਸਲ। ਇਹ ਵਾਲੇ ਡਿਜ਼ਾਈਨ 'ਚ ਤੁਹਾਨੂੰ ਤਿੰਨੇ ਸਾਈਜ਼ ਮਿਲ ਜਾਣਗੇ, ਐਲ, ਐਕਸਲ ਤੇ ਡਬਲ ਐਕਸਲ। ਓਕੇ ਜੀ, ਤੇ ਹੁਣ ਇੱਕ ਦੋ ਪੀਸ ਮੈਂ ਤੁਹਾਨੂੰ ਦਿਖਾਉਣੀ ਹੈ। ਇਹ ਵੀ, ਇਹ ਵਾਲਾ ਪੀਸ, ਇਹ ਤੁਹਾਨੂੰ ਮਿਲ ਜਾਏਗਾ three X L, three X L, okay. ਮਲਾਈ ਕਾਟਨ ਨਹੀਂ ਕੱਪੜਾ ਹੋਏਗਾ, ਪ੍ਰਾਈਸ ਪਰ ਘੱਟ ਲੱਗੇਗਾ ਇਹਦਾ। ਇਹ ਤੁਹਾਨੂੰ ਸਾਢੇ ਚਾਰ ਸੌ ਚ ਮਿਲੇਗਾ, ਠੀਕ ਹੈ? ਸਾਢੇ ਚਾਰ ਸੌ ਚ ਮਿਲੇਗਾ ਥ੍ਰੀ ਐਕਸਲ, ਮਤਲਬ ਮੇਰੇ ਨਾਲੋਂ ਖੁੱਲੇ ਨੂੰ ਆਏਗਾ ਇਹ, ਤੇ ਕੱਪੜਾ ਇਹੀ ਹੋਏਗਾ, ਮਲਾਈ ਕਾਟਨ, ਠੀਕ ਹੈ? ਆ ਲਓ ਜੀ, ਥ੍ਰੀ ਐਕਸਲ ਸਾਈਜ਼ ਹੋਏਗਾ। ਉੱਨੀ ਇੱਕੀ ਦਾ ਭਾਵੇਂ ਕੱਪੜੇ 'ਚ ਫਰਕ ਹੋਵੇ, ਬਾਕੀ ਕੋਈ ਜ਼ਿਆਦਾ ਨਹੀਂ। ਕਾਲਰ ਵਗੈਰਾ 'ਚ ਫਰਕ ਹੈ, ਇਹਦੀ ਪਾਈਪਿੰਗ ਵਗੈਰਾ ਨਹੀਂ ਲੱਗੀ ਹੋਈ, ਉਹਦਾ ਕਾਲਰ ਜ਼ਿਆਦਾ ਵਧੀਆ ਬਣਿਆ ਹੋਇਆ। ਸਾਢੇ ਚਾਰ ਸੌ 'ਚ ਮਿਲੇਗਾ ਥ੍ਰੀ ਐਕਸਲ ਸਾਈਜ਼। ਦੂਸਰਾ ਹੈਗਾ ਕਾਟਨ ਚ ਇਹ ਵਾਲਾ। ਕਾਟਨ ਆਏਗੀ, ਪਰ ਪਿਓਰ ਕਾਟਨ ਨਹੀਂ ਆਏਗੀ, ਮਿਕਸ ਕਾਟਨ ਹੋਏਗੀ ਥੋੜੀ ਜੀ, ਪਰ ਗਰਮੀ ਨਹੀਂ ਲਗਾਏਗਾ ਸਟੱਫ। ਥੋੜਾ ਜਿਹਾ ਫਰਕ ਤੇ ਆਉਂਦਾ ਹੀ ਹੈ। ਇਹ ਡਬਲ ਐਕਸਲ ਆਏਗਾ, ਡਬਲ ਐਕਸਲ ਸਾਈਜ਼ ਆਏਗਾ ਤੇ ਸਾਢੇ ਚਾਰ ਸੌ ਹੀ ਇਹਦਾ ਪ੍ਰਾਈਸ ਲੱਗੇਗਾ, ਠੀਕ ਹੈ? ਸਾਢੇ ਚਾਰ ਸੌ ਹੀ ਇਹਦਾ ਪ੍ਰਾਈਸ ਲੱਗੇਗਾ। ਪਾਕਟ ਪੁਕਟ ਤੇ ਵੀ ਲੱਗੀ ਹੋਈ ਹੈ। ਸਿੰਗਲ ਸਿੰਗਲ ਪੀਸ ਅਵੇਲੇਬਲ ਨੇ ਆਪਣੇ ਕੋਲ ਇਹ ਵਾਲੇ, ਠੀਕ ਹੈ? ਇਹਨਾਂ ਦਾ ਪ੍ਰਾਈਸ ਸਾਢੇ ਸਾਢੇ ਚਾਰ ਸੌ ਲੱਗੇਗਾ ਦੋਵੇਂ ਦਾ, ਇਹਦਾ ਵੀ ਤੇ ਇਹਦਾ ਵੀ। ਬਾਕੀ ਪੰਜ ਸੌ ਪ੍ਰਾਈਸ ਦਾ ਸਾਰਾ ਸੂਟ ਆ। ਬਹੁਤ ਪਿਆਰੇ ਸੂਟ ਹੈ। ਫਟਾਫਟ ਤੁਸੀਂ ਸਕਰੀਨਸ਼ਾਟ ਲੈਣਾ ਹੈ, ਆਪਣਾ ਸਾਈਜ਼ ਦੱਸਣਾ ਹੈ। ਇੱਕ ਨੰਬਰ ਕੋਸ਼ਿਸ਼ ਕਰਿਓ ਖੁੱਲਾ ਹੀ ਲਓ, ਠੀਕ ਹੈ? ਅਗਰ ਤੁਹਾਨੂੰ ਐਲ ਸਾਈਜ਼ ਆਉਂਦਾ ਤੇ ਐਕਸਲ ਸਾਈਜ਼ ਲਓ, ਅਗਰ ਐਕਸਲ ਆਉਂਦਾ ਤੇ ਡਬਲ ਐਕਸਲ ਲਓ, ਠੀਕ ਹੈ ਜੀ? Thank you, ਧੰਨਵਾਦ।